ਵੀਰੋ, ਐਂ ਕੱਟੀਆਂ ਲੈਣ ਦਾ ਕੋਈ ਫਾਇਦਾ ਨਹੀਂ ਜਿੰਨਾ ਚਿਰ ਕੱਟੀ ਦੀ ਆਪਾਂ ਮਾਂ ਨਹੀਂ ਵੇਖੀ, ਆਪਾਂ ਨੂੰ ਉਹਦੇ ਪਿਓ ਦਾ ਨਹੀਂ ਪਤਾ। ਵੀਡੀਓ ਦੇਖਦੇ ਸਾਰੇ ਹੀ ਦੋਸਤਾਂ ਮਿੱਤਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਆਪਣੀ ਖਾਈ ਵਾਲੇ ਡੇਅਰੀ ਫਾਰਮ ਤੇ ਤੁਹਾਡਾ ਸਵਾਗਤ ਹੈ। ਅੱਜ ਆਪਾਂ ਇੱਕ ਹੋਰ ਨਵੀਂ ਵੀਡੀਓ ਲੈ ਕੇ ਆਏ ਹਾਂ, ਨੌਲੇਜ ਵਾਲੀ, ਜ਼ਰੂਰ ਵੇਖਣਾ। ਕਈ ਵੀਰ ਨਾ ਇਹੀ ਕਮੈਂਟ ਕਰੀ ਜਾਂਦੇ ਨੇ ਜ਼ਿਆਦਾ ਵੀ ਬਰੀਡ ਤੇ ਦੱਸੋ ਵੀ ਕਿਵੇਂ ਕੰਮ ਕਰੀਏ, ਜਾਂ ਮਤਲਬ ਕਿ ਬਰੀਡ ਵਾਲੇ ਆਪਾਂ ਜਾਨਵਰ ਲਈਏ, ਜਾਂ ਮੱਝਾਂ ਜਾਂ ਗਾਵਾਂ, ਵੀ ਬਰੀਡ ਕਿਵੇਂ ਬਣਾਈਏ। ਤੇ ਮੈਂ ਤਾਂ ਇਹ ਕਹਿਣਾ ਚਾਹੁੰਦਾ ਵੀ ਬਰੀਡ ਤੇ ਹੀ ਕੰਮ ਕਰੋ, ਕਿਉਂਕਿ ਕੰਮ ਆਪਾਂ ਕਰਨਾ ਸਾਰਾ ਕੰਮ ਉਹੀ ਕਰਨਾ। ਜੇ ਆਪਣੇ ਕੋਲ ਬਰੀਡ ਹੋਏਗੀ, ਥੋੜ੍ਹਾ ਜਿਹਾ ਆਪਣਾ ਦੁੱਧ 'ਚ ਵੀ ਵਧੀਆ ਰਹਿਣਗੇ, ਆਪਾਂ ਦੁੱਧ ਵੀ ਜ਼ਿਆਦਾ ਦੇਣਗੀਆਂ ਮੱਝਾਂ ਜਾਂ ਗਾਵਾਂ, ਤੇ ਵਿਕਣਗੀਆਂ ਵੀ ਕੱਲ੍ਹ ਨੂੰ ਵਧੀਆ, ਹੈ ਨਾ। ਕੋਈ ਡੰਗਰ ਮਹਿੰਗਾ ਹੁੰਦਾ ਤੇ ਉਹ ਆਪਾਂ ਮਹਿੰਗਾ ਵਿਕ ਜਾਂਦਾ ਹੁੰਦਾ, ਕੋਈ ਬੱਚਾ ਵੇਚਣਾ ਹੋਵੇ ਤਾਂ। ਤੇ ਇਹ ਬਰੀਡ ਬਣਾਉਣ ਦੇ ਨਾ ਦੋ ਹੀ ਤਰੀਕੇ ਨੇ। ਜਾਂ ਤੇ ਤੁਸੀਂ ਜਿੱਤੇ ਆਪਾਂ ਪਹਿਲਾ ਤਰੀਕਾ ਇਹ ਵੀ ਜਾਂ ਤੇ ਆਪਾਂ ਮੱਝ ਲੈਂਦੇ ਹਾਂ, ਉਹ ਮੱਝ ਲਾ ਲਓ ਦੋ ਤੋਂ ਢਾਈ ਲੱਖ ਰੁਪਈਏ 'ਚ ਮੱਝ ਪੈਂਦੀ ਹੈ ਜੇ ਆਪਾਂ ਮੱਝ ਲੈਂਦੇ ਹਾਂ। ਤੇ ਇੰਨਾ ਮਹਿੰਗਾ ਹੁਣ ਤੁਹਾਨੂੰ ਪਤਾ ਜਾਨਵਰ ਲਿਆ ਵੀ ਨਹੀਂ ਜਾਂਦਾ, ਹਨਾ, ਆਪਣੇ ਸੌ ਘਰਾਂ ਦਾ ਹੀ ਚੱਕਰ ਹੁੰਦਾ ਜਾਂ ਆਪਾਂ ਨੂੰ ਫਿਰ ਟੈਨਸ਼ਨ ਵੀ ਇੰਨੇ ਮਹਿੰਗੇ ਜਾਨਵਰ ਦੀ। ਤੇ ਦੂਜਾ ਤਰੀਕਾ ਇਹ ਵੀ ਜਾਂ ਆਪਾਂ ਮਤਲਬ ਕਿ ਵਧੀਆ ਸੀਮਨ ਰਖਾ ਕੇ ਤੇ ਕੱਟੀਆਂ ਤੇ ਜਾਂ ਮਤਲਬ ਕਿ ਵੱਛੀਆਂ ਲਾ ਲਓ ਤਿਆਰ ਕਰੀਏ। ਤੇ ਕਈ ਵੀਰ ਤੇ ਇਸੇ ਗੱਲੋਂ ਹੀ ਨਹੀਂ ਅਗਾਂਹ ਸੀਮਨ ਵਧੀਆ ਲਵਾਉਂਦੇ ਵੀ ਆਪਾਂ ਖਰੇ ਮੱਝਾਂ ਰੱਖਣੀਆਂ ਨੇ ਕਿ ਨਹੀਂ, ਆਪਾਂ ਤੇ ਸਾਲ ਰੱਖਣੀਆਂ ਨੇ ਜਾਂ ਦੋ ਸਾਲ ਰੱਖਣੀਆਂ ਨੇ, ਤੇ ਉਹ ਇਸੇ ਚੱਕਰ 'ਚ ਲਵਾਉਂਦੇ ਨਹੀਂ ਗੇ। ਤੇ ਕਈ ਵੀਰ ਇਹ ਸੋਚਦੇ ਨੇ ਵੀ ਮਤਲਬ ਕਿ ਜੇ ਹੁਣ ਇਹਨੂੰ ਟੀਕਾ ਲਵਾਵਾਂਗੇ, ਉਹ ਅਗਾਂਹ ਬੱਚਾ ਕਿਵੇਂ ਦਾ, ਉਦੋਂ ਅਗਾਂਹ ਟੀਕਾ ਲਵਾਵਾਂਗੇ, ਫਿਰ ਤੀਜੀ ਤੀਜੀ ਚੌਥੀ ਪੀੜ੍ਹੀ ਜਾ ਕੇ ਬੱਚੇ ਵਧੀਆ ਬਣਨਗੇ ਦੁੱਧ ਵਾਲੇ। ਵੀਰੋ, ਇਹ ਆਪਣਾ ਵਹਿਮ ਹੀ ਹੈ। ਜੇ ਤੁਸੀਂ ਲਾ ਲਓ ਅੱਠ ਲੀਟਰ ਵਾਲੀ ਮੱਝ ਦੇ ਟੀਕਾ ਲਵਾਓਗੇ ਨਾ ਵਧੀਆ, ਪਤਾ ਹੋਵੇ ਜਿਹੜੇ ਟੀਕੇ ਦਾ ਤੁਹਾਨੂੰ ਸੀਮਨ ਦਾ ਪਤਾ ਹੋਵੇ, ਜਿਹੜੇ ਝੋਟੇ ਦਾ ਜਾਂ ਸਾਹਣ ਦਾ ਤੁਹਾਨੂੰ ਪਤਾ ਹੋਵੇ ਵੀ ਉਹਦੀ ਮਾਂ ਦਾ ਜਾਂ ਉਹਦੇ ਬੱਚਿਆਂ ਦਾ ਦੁੱਧ ਕਿੰਨਾ ਆਉਣ ਡਿਆ, ਉਹ ਅੱਠ ਲੀਟਰ ਵਾਲੀ ਤੇ ਤੁਸੀਂ ਟੀਕਾ ਲਵਾਓਗੇ, ਦਸ ਤੋਂ ਬਾਰਾਂ ਲੀਟਰ ਉਹ ਲਾਜ਼ਮੀ ਦੁੱਧ ਬੱਚਾ ਕੱਢੇਗਾ ਹੀ ਕੱਢੇਗਾ ਉਹਦਾ ਪਹਿਲਾ ਬੱਚਾ। ਇਹ ਨਹੀਂ ਗਾ ਵੀ ਆਪਾਂ ਦੋ ਤਿੰਨ ਪੀੜ੍ਹੀਆਂ ਤੋਂ ਚਲੋ ਅਗਾਂਹ ਦੀ ਅਗਾਂਹ ਸੁਧਾਰ ਤੇ ਹੁੰਦਾ ਹੀ ਹੈ ਨਸਲ 'ਚ, ਪਰ ਉਹ ਤੁਹਾਨੂੰ ਉਹ ਅਗਲੀ ਨਸਲ ਹੀ ਦੱਸਣ ਲੱਗ ਜੇਗੀ। ਇਸੇ ਚੱਕਰ 'ਚ ਆਪਾਂ ਉਹ ਕਰਦੇ ਕੋਈ ਨਹੀਂ ਗੇ ਵੀ ਗੌਰ ਕਰਦੇ ਕੋਈ ਨਹੀਂ। ਆਪਾਂ ਨੂੰ ਹੁੰਦਾ ਵੀ ਕਦੋਂ ਟੀਕਾ ਲਵਾਵਾਂਗੇ, ਕਦੋਂ ਇਹਦਾ ਬੱਚਾ ਪਾਲਾਂਗੇ, ਕਦੋਂ ਜਾ ਕੇ ਅਗਾਂਹ ਇਹ ਤਿਆਰ ਹੋਏਗਾ। ਤੁਸੀਂ ਮੇਰੇ ਕਹਿਣ ਮੁਤਾਬਕ ਇਹ ਵੀ ਵੀ ਆਪਾਂ ਟੀਕੇ ਵਧੀਆ ਲਵਾਈਏ, ਟੀਕਿਆਂ ਦਾ ਪਤਾ ਕਰੋ, ਟੀ ਜਿਹੜੇ ਕੋਈ ਸਾਹਣ ਆਪਾਂ ਨੂੰ ਨੈੱਟ 'ਤੇ ਸਰਚ ਮਾਰੋ ਵਧੀਆ ਲੱਗਦੇ ਨੇ ਜਾਂ ਉਹਨਾਂ ਦਾ ਰਿਕਾਰਡ ਵਧੀਆ, ਆਪਾਂ ਉਹਨਾਂ ਦੇ ਘਰਾਂ ਘਰੋਂ ਜਾ ਕੇ ਟੀਕੇ ਲੈ ਕੇ ਆਈਏ। ਡਾਕਟਰ ਨਾਲ ਵਧੀਆ ਆਪਣੀ ਬਣਦੀ ਹੋਵੇ, ਜਿਹੜਾ ਡਾਕਟਰ ਆਪਣੀ ਏ ਆਈ ਕਰਦਾ, ਉੱਥੋਂ ਸਿਲੰਡਰ ਲੈ ਜਾਓ, ਸਿਲੰਡਰ ਲਿਜਾ ਕੇ ਉਹਦੇ ਘਰੋਂ ਵਧੀਆ ਟੀਕੇ ਪਵਾ ਕੇ ਲਿਆਓ। ਜੇ ਆਪਾਂ ਵਧੀਆ ਟੀਕੇ ਲਿਆਵਾਂਗੇ, ਆਪਣੇ ਬੱਚੇ ਵਧੀਆ ਹੋਣਗੇ। ਚਲੋ ਐਕਸਪੋਜ਼ ਕਰੋ, ਤੁਸੀਂ ਵੇਚਣੇ ਹੀ ਨੇ ਜਾਨਵਰ, ਕੱਲ੍ਹ ਨੂੰ ਲਾ ਲਓ ਹਿਸਾਬ ਵੀ ਤੁਸੀਂ ਨਹੀਂ ਰੱਖਣੇ ਸਾਲ ਦੋ ਨੂੰ, ਹਨਾ, ਤੁਹਾਡੀ ਸਲਾਹ ਕੋਈ ਹੋਰ ਵੀ ਕਿਸੇ ਦੀ ਹੈ ਨਾ, ਸੌ ਸਕੀਮ ਹੁੰਦੀ ਹੈ, ਕੋਈ ਬਾਹਰ ਅੱਜ ਕੱਲ੍ਹ ਜਾਂਦਾ ਕੋਈ ਕਿਵੇਂ ਵੀ ਆਪਾਂ ਜਾਨਵਰ ਨਹੀਂ ਰੱਖਣੇ ਜਾਂ ਨਹੀਂ ਸਾਂਭਦੇ, ਕਈਆਂ ਤੋਂ ਕੋਈ ਘਰ ਸਾਂਭਣ ਵਾਲਾ ਨਹੀਂ ਹੁੰਦਾ। ਜੇ ਤੁਸੀਂ ਉਹਦਾ ਬੱਚਾ ਤੁਸੀਂ ਕੱਲ੍ਹ ਨੂੰ ਵੇਚੋਗੇ, ਉਹ ਵੀ ਮਹਿੰਗਾ ਹੀ ਵਿਕੇਗਾ। ਵੀ ਇਹ ਨਹੀਂ ਗਾ ਹੁੰਦਾ ਵੀ ਵੀ ਤੁਸੀਂ ਟੀਕਾ ਵਧੀਆ ਲਵਾਇਆ ਤੇ ਉਹ ਵੀ ਤੁਹਾਡਾ ਉਸੇ ਹੀ ਹਿਸਾਬ 'ਚ ਜਾਏਗਾ। ਤੇ ਜਿਹੜਾ ਵਧੀਆ ਟੀਕਾ ਲਵਾਓਗੇ, ਉਹ ਵਧੀਆ ਹੀ ਰਿਜ਼ਲਟ ਦੇਵੇਗਾ। ਹੁਣ ਆਪਾਂ ਮੂਰਾ ਮੱਝ ਸੀ, ਆਪਣੇ ਕੋਲ ਮੂਹਰਾ ਮੱਝ ਸੀ, ਪਿਓਰ ਕਾਲੀ ਮੱਝ, ਤੇ ਆਪਾਂ ਨੂੰ ਨੀਲੀ ਰਾਵੀ ਦਾ ਸ਼ੌਂਕ ਸੀ। ਆਪਾਂ ਆਹ ਬੱਚਾ ਟੀਕਾ ਲਵਾਇਆ ਸੀ ਤੇ ਆਹ ਵੇਖੋ ਕਿੱਡਾ ਸੋਹਣਾ ਬੱਚਾ ਆਇਆ, ਜਮਾਂ ਹੀ ਮਤਲਬ ਕਿ ਟੀਕੇ ਤੇ ਜ਼ਿਆਦਾ ਗਿਆ। ਵੀ ਹੁਣ ਇਹ ਬੜਾ ਫਰਕ ਪਏਗਾ ਆਪਣੀ ਮਾਂ ਤੋਂ। ਪੰਦਰਾਂ ਸੋਲਾਂ ਲੀਟਰ ਵਾਲੀ ਤਾਂ ਮੱਝ ਹੀ ਹੈ, ਤੇ ਇਹ ਲਾ ਲਓ ਸਾਹਿਬ ਵੀ ਇਹ ਉਸ ਤੋਂ ਵੀ ਜ਼ਿਆਦਾ ਦੁੱਧ, ਕਿਲੋ ਦੋ ਕਿਲੋ ਤੋਂ ਦੁੱਧ ਕੱਢੇਗੀ ਕੱਢੇਗੀ ਜ਼ਿਆਦਾ। ਆਪਣੇ ਜ਼ਿਆਦਾ ਪੰਜਾਬ 'ਚ ਮੱਝਾਂ ਰਹਿ ਗਈਆਂ ਨੇ, ਅੱਠ ਕਿਲੋ ਵਾਲੀਆਂ ਵੀ ਨੇ ਚੰਗੀਆਂ, ਦਸ ਕਿਲੋ ਵਾਲੀ, ਬਾਰਾਂ ਕਿਲੋ ਵਾਲੀਆਂ ਨੇ। ਹੁਣ ਜੇ ਕੋਈ ਆਖੀ ਜਾਏ ਵੀ ਇੰਨਾ ਦਿੰਦੀ, ਇੰਨਾ ਦਿੰਦੀ, ਵੀਹ ਲੀਟਰ ਦਿੰਦੀ ਏ, ਉਹ ਕੋਈ ਸੌ ਮੱਝਾਂ ਮਗਰ ਇੱਕ ਮੱਝ ਹੀ ਏ। ਵੀ ਬਾਹਲੇ ਉਹ ਵਹਿਮ 'ਚ ਨਾ ਪਿਆ ਕਰੋ ਵੀ ਅਸੀਂ ਜੇ ਸਟਾਰਟ ਕਰਨਾ ਤੇ ਕੰਮ ਤੇ ਸਿੱਧਾ ਵੀਹ ਲੀਟਰ ਵਾਲੀ ਤੋਂ ਹੀ ਕਰਨਾ। ਇੱਕ ਤੇ ਵੀਹ ਲੀਟਰ ਵਾਲੀ ਆਪਾਂ ਨੂੰ ਸਾਂਭਣੀ ਔਖੀ ਹੋ ਜਾਏਗੀ। ਜੇ ਆਪਾਂ ਸ਼ੁਰੂ ਤੋਂ ਬੱਚਾ ਤਿਆਰ ਕਰਾਂਗੇ, ਉਹ ਵੀਹ ਲੀਟਰ ਦੇ ਦੇ, ਉਹ ਆਪਾਂ ਨੂੰ ਸ਼ੁਰੂ ਤੋਂ ਉਹਦੀ ਮੈਨੇਜਮੈਂਟ ਦਾ ਪਤਾ ਹੈ ਵੀ ਆਪਾਂ ਕਿਵੇਂ ਕਿਵੇਂ ਉਹ ਉਹਦੇ ਉਹ ਆਪਣੇ ਹਿਸਾਬ ਨਾਲ ਹਿਲੀਏ, ਆਪਾਂ ਉਹਦੇ ਹਿਸਾਬ ਨਾਲ ਹਿਲ ਜਾਂਗੇ ਵੀ ਇਹ ਇੰਨੀ ਕੁ ਖੁਰਾਕ ਖਾਂਦੀ ਏ ਜਾਂ ਇੰਨੀ ਕੁ ਇਹਦੀ ਸਾਂਭ ਏ। ਹੁਣ ਆਪਾਂ ਮੱਝ ਲੈਣ ਦੀ ਦੋ ਢਾਈ ਲੱਖ ਦੀ ਮੱਝ ਲੈਣ ਦੀ, ਉਹ ਮੱਝ ਦੀ ਆਪਣੇ ਤੋਂ ਸੇਵਾ ਨਾ ਉਨੀ ਹੋਵੇ। ਹੁਣ ਜ਼ਿਆਦਾ ਵੀਰਾਂ ਤੋਂ ਅਗਾਂਹ ਮੱਝਾਂ ਹੀ ਨਹੀਂ ਗੱਭਣ ਹੋਣ ਡਈਆਂ। ਉਹ ਆਪਾਂ ਅਲੱਗ ਤੋਂ ਇੱਕ ਵਧੀਆ ਵੀਡੀਓ ਬਣਾ ਕੇ ਪਾਵਾਂਗੇ। ਇਹ ਤੇ ਆਪਾਂ ਬਰੀਡ ਤੇ ਕੰਮ ਆਉਣਾ ਵੀ ਜਿਹੜੇ ਸੀਮਨ ਨੇ ਉਹ ਆਪਣੇ ਵਧੀਆ ਲਵਾਓ। ਤੁਸੀਂ ਪਤਾ ਕਰੋ ਵੀ ਅਸੀਂ ਆਹ ਝੋਟੇ ਦਾ ਲਵਾਉਣਾ, ਤੁਸੀਂ ਡਾਕਟਰ ਨੂੰ ਸਗੋਂ ਆਪਦੇ ਨੂੰ ਇਹ ਨਾ ਆਖੋ ਵੀ ਵਧੀਆ ਲਾ ਦੇ। ਤੇ ਸਾਰੇ ਡਾਕਟਰ ਚਲੋ ਨਹੀਂ ਹੁੰਦੇ, ਕਈ ਡਾਕਟਰ ਅਗਲਾ ਹੁੰਦਾ ਵੀ ਇਹਨੇ ਕਿਹੜਾ ਬੱਚਾ ਸਾਂਭਣਾ, ਅਗਲਾ ਟੀਕਾ ਲਾ ਕੇ ਆਪਣਾ ਪੈਸੇ ਲੈਣ ਦੀ ਕਰਦਾ। ਤੁਸੀਂ ਆਪ ਜਾਇਆ ਕਰੋ, ਸੀਮਨ ਸਿਲੰਡਰ ਲੈ ਜਾਇਆ ਕਰੋ ਡਾਕਟਰ ਤੋਂ, ਸਿਲੰਡਰ ਲਿਜਾ ਕੇ ਸੀਮਨ ਆਪ ਵਧੀਆ ਭਰਾ ਕੇ ਉਹ ਸੀਮਨ ਆਪਣੇ ਮੱਝਾਂ ਦੇ ਜਾਂ ਗਾਵਾਂ ਦੇ ਲਵਾਇਆ ਕਰੋ, ਜਿਹੜਾ ਤਾਂ ਆਪਾਂ ਨੂੰ ਪਤਾ ਹੈ ਵੀ ਆਪਾਂ ਉਹਨਾਂ ਦੇ ਘਰੋਂ ਲਿਆਂਦਾ ਵੀ ਇਹੋ ਜਿਹਾ ਆਪਣਾ ਬੱਚਾ ਆਏਗਾ ਕੱਲ੍ਹ ਨੂੰ। ਉਹ ਬੱਚਾ ਦੂਣੇ ਰੇਟ ਦਾ ਵੀ ਰਹੇਗਾ ਕੱਲ੍ਹ ਨੂੰ ਜੇ ਤੁਸੀਂ ਵੇਚਣਾ ਵੀ, ਜੇ ਨਹੀਂ ਵੀ ਵੇਚਣਾ ਤੁਹਾਡੇ ਘਰ ਵੀ ਅੱਗਾ ਤੁਹਾਨੂੰ ਨਜ਼ਾਰੇ ਦੇਗਾ ਦੁੱਧ ਲਓ ਤੇ ਸੋਹਣਾ ਵੀ ਲੱਗੇਗਾ। ਹੁਣ ਇੱਕ ਆਪਾਂ ਲਾ ਲਓ ਅਗਾਂਹ ਦੀ ਅਗਾਂਹ ਬਰੀਡ ਵਿਗਾੜ ਹੀ ਲਈਏ। ਪਹਿਲਾਂ ਆਪਣੇ ਕੋਲ ਸਗੋਂ ਚੰਗੇ ਜਾਨਵਰ ਹੁੰਦੇ ਹਨ, ਹੌਲੀ ਹੌਲੀ ਸਗੋਂ ਆਪਾਂ ਬੇਕਾਰ ਜਾਨਵਰ ਕਰ ਲਏ ਨੇ। ਵੀ ਇੱਕ ਇਸੇ ਗੱਲੋਂ ਹੀ ਆਪਾਂ ਨੂੰ ਇਹ ਨਹੀਂ ਪਤਾ ਵੀ ਬਰੀਡ ਜ਼ਿਆਦਾ ਵੀਰਾਂ ਨੂੰ ਤਾਂ ਇਹੀ ਹੈ ਚਲੋ ਵੀ ਆਪਾਂ ਮੱਝਾਂ ਰੱਖਣੀਆਂ ਨੇ ਤੇ ਪੱਠੇ ਪਾਣੇ ਨੇ ਤੇ ਇਹਨਾਂ ਨੂੰ ਪਾਣੀ ਡਾਹਣਾ ਤੇ ਚੋਣਾ ਦੁੱਧ, ਆਪਾਂ ਨੂੰ ਇਹਦੇ ਬਾਰੇ ਕੋਈ ਉਹ ਨਹੀਂਗਾ ਵੀ ਇਹ ਕਿੰਨਾ ਦੁੱਧ ਦੇਣ ਡਈ ਤੇ ਇਹਦਾ ਬੱਚਾ ਕਿੰਨਾ ਦੁੱਧ ਦੇਵੇਗਾ। ਤੇ ਜਿਹੜੇ ਵੀਰ ਕੱਟੀਆਂ ਮੰਗਦੇ ਨੇ ਨਾ ਵੀ ਕੱਟੀਆਂ ਵੀ ਸਾਨੂੰ ਦੱਸੋ ਵੀ ਨੀਲੀ ਰਾਵੀ ਦੀ ਲੈ ਦਿਓ, ਕੋਈ ਕਹਿੰਦਾ ਮੂਹਰਾ ਦੀ ਲੈ ਦਿਓ, ਵੀਰੋ ਐਂ ਕੱਟੀਆਂ ਲੈਣ ਦਾ ਕੋਈ ਫਾਇਦਾ ਨਹੀਂ ਜਿੰਨਾ ਚਿਰ ਕੱਟੀ ਦੀ ਆਪਾਂ ਮਾਂ ਨਹੀਂ ਵੇਖੀ, ਆਪਾਂ ਨੂੰ ਉਹਦੇ ਪਿਓ ਦਾ ਨਹੀਂ ਪਤਾ, ਉਹਦਾ ਕੋਈ ਫਾਇਦਾ ਨਹੀਂਗਾ। ਉਹਦਾ ਜੇ ਤੁਸੀਂ ਮਾਂ ਵੇਖੀ ਏ ਤੇ ਉਹਦਾ ਫਾਇਦਾ, ਕਿਉਂਕਿ ਉਹ ਕੁਝ ਨਾ ਕੁਝ ਗੁਣ ਤੇ ਉਹਦੀ ਮਾਂ ਤੇ ਜਾਣਗੇ। ਆਪਣੇ ਕੋਲ ਇੱਕ ਮੱਝ ਸੀ, ਆਹ ਮੱਝ ਦੀ ਮਾਂ ਸੀ, ਉਹਦੇ ਸਿੰਗ ਵੀ ਦਾਤਰੀ ਸਿੰਗ ਸਨ ਤੇ ਦੁੱਧ ਉਹਦਾ ਅੱਠ ਲੀਟਰ ਸੀ। ਤੇ ਇਹਨੂੰ ਕਿਸੇ ਬੰਦਾ ਆਪਾਂ ਪਰਚੇਜ ਕੀਤੀ ਸੀ, ਕਿਸੇ ਜਿਹੜੇ ਬੰਦੇ ਤੋਂ ਆਪਾਂ ਲਈ ਸੀ ਨਾ, ਉਹਨੇ ਕਿਹਾ ਸੀ ਮੈਂ ਟੀਕਾ ਬੜਾ ਵਧੀਆ ਲਵਾਇਆ ਵੀ ਬੱਚਾ ਸਾਂਭ ਕੇ ਰੱਖਿਆ ਜੀ। ਸਾਨੂੰ ਵੀ ਨਹੀਂ ਪਤਾ ਵੀ ਕਿਹੜਾ ਸੀਮਨ ਉਹਨੇ ਲਾਇਆ, ਕੋਈ ਨਾਂ ਦਾ ਨਹੀਂ ਪਤਾ।
ਤੇ ਇਹ ਅਸੀਂ ਚਲੋ ਸਾਂਭ ਲਿਆ ਬੱਚਾ, ਉਹ ਅੱਠ ਲੀਟਰ ਮੱਝ ਦੁੱਧ ਦਿੰਦੀ ਸੀ, ਇਹ ਹੁਣ ਚੌਦਾਂ ਲੀਟਰ ਦਿੰਦੀ ਵੀ ਇਹ ਉਹਦੀ ਧੀ ਅੱਠ ਲੀਟਰ ਤੋਂ। ਜੇ ਹੁਣ ਉਹ ਵੀ ਟੀਕਾ ਨੋਰਮਲ ਉਹਨੇ ਲਵਾਇਆ ਹੁੰਦਾ, ਉਹਨੂੰ ਕੀ ਲੋੜ ਸੀ ਜੇ ਉਹਨੇ ਵੇਚ ਹੀ ਦੇਣੀ ਸੀ। ਅੱਜ ਆਪਾਂ ਯਾਦ ਕਰਨੇ ਆ, ਅਸੀਂ ਉਹਦਾ ਧੰਨਵਾਦ ਕਰਨੇ ਆ ਵੀ ਚੱਲ ਉਹਨੇ ਵਧੀਆ ਸੋਚਿਆ ਵੀ ਕੋਈ ਟੀਕਾ ਵਧੀਆ ਭਰਾਉਂਦੇ ਆ ਤੇ ਅਗਾਂਹ ਸਾਨੂੰ ਉਹ ਕੰਮ ਦੇ ਗਿਆ। ਵੀ ਮੈਂ ਐਵੇਂ ਆ ਨਾ ਵਿੱਚ ਤੁਸੀਂ ਸੀਮਨ ਵਧੀਆ ਭਰਾਓ, ਚਾਹੇ ਕੱਲ੍ਹ ਨੂੰ ਅਗਾਂਹ ਹੋਰ ਕਿਸੇ ਦੇ ਕੰਮ ਆ ਜੇ। ਜਿਹੜੀ ਕੱਟੀਆਂ ਦੀ ਗੱਲ ਕਰਨੇ ਆ, ਹੁਣ ਕੱਟੀਆਂ ਕੋਈ ਵੀਡੀਓ ਪਾ ਦੇਗਾ ਤੁਹਾਨੂੰ, ਵੀਡੀਓ ਪਾਤੀ ਲਾ ਲਓ ਕੱਟੀ ਇਹਦੀ ਮਾਂ ਜੀ ਸੋਲਾਂ ਲੀਟਰ ਦੁੱਧ ਦਿੰਦੀ, ਇਹਦੀ ਮਾਂ ਜੀ ਅਠਾਰਾਂ ਲੀਟਰ ਦੁੱਧ ਦਿੰਦੀ ਹੈ, ਆਪਾਂ ਨੂੰ ਕੋਈ ਪਤਾ ਨਹੀਂ ਗਾ। ਸਹੀ ਪੁੱਛੋ ਸੋਲਾਂ ਅਠਾਰਾਂ ਲੀਟਰ ਵਾਲੀ ਕੱਟੀ ਕੋਈ ਸੇਲ ਹੀ ਨਹੀਂ ਕਰਦਾ, ਕਿਉਂਕਿ ਲਾ ਲਓ ਉਹਦੇ ਯਾਰ ਦੋਸਤ ਵਾਧੂ ਹੁੰਦੇ ਜਿਹਨੂੰ ਪਤਾ ਹੁੰਦਾ। ਲਾ ਲਓ ਹੁਣ ਮੇਰੇ ਕੋਲ ਕੋਈ ਮੱਝ ਹੋਏ ਵੀਹ ਲੀਟਰ ਵਾਲੀ, ਮੇਰੇ ਸਾਰੇ ਯਾਰਾਂ ਮਿੱਤਰਾਂ ਨੂੰ ਪਤਾ ਹੋਏਗਾ ਵੀ ਇਹਦੇ ਕੋਲ ਮੱਝ ਵੀਹ ਲੀਟਰ ਵਾਲੀ ਹੈ। ਉਹਦਾ ਬੱਚਾ ਮੈਂ ਦੂਰ ਬੰਦੇ ਨੂੰ ਥੋੜ੍ਹਾ ਦਾਂਗਾ, ਉਹਦਾ ਉਹੀ ਕਿਸੇ ਨੇ ਮੰਨ ਲੈਣਾ ਪਹਿਲੇ ਵੀ ਜੇ ਇਹਦੀ ਕੱਟੀ ਦਿੱਤੀ ਤੇ ਸਾਨੂੰ ਦੇਈ। ਇੱਕ ਨਾ ਮੱਝ ਮੈਂ ਹੋਰ ਵੇਖੀ ਸੀ, ਮੇਰੇ ਯਾਰ ਮਿੱਤਰ ਕੋਲ ਸੀ, ਸੋਲਾਂ ਸਤਾਰਾਂ ਲੀਟਰ ਦੁੱਧ ਸੀ ਮੱਝ ਥੱਲੇ। ਚਲੋ ਮੱਝ ਵੀ ਮੈਂ ਲੈਣ ਦੀ ਕੋਸ਼ਿਸ਼ ਕੀਤੀ, ਮੱਝ ਮੇਰੇ ਹੱਥੋਂ ਨਿਕਲ ਗਈ। ਮੈਂ ਉਹਦੀ ਕੱਟੀ ਲੈ ਆਇਆ, ਕੱਟੀ ਵੀਹ ਹਜ਼ਾਰ ਦੀ ਲੈ ਆਇਆ ਤੇ ਚਲੋ ਏਡੀ ਕੁ ਸੀ ਲਾ ਲਓ ਵੀਹ ਹਜ਼ਾਰ ਦੀ ਮੈਂ ਕੱਟੀ ਲੈ ਆਇਆ ਉਹਦੀ। ਮੈਨੂੰ ਪਤਾ ਸੀ ਵੀ ਇਹਦੀ ਮਾਂ ਦੁੱਧ ਜ਼ਿਆਦਾ ਦਿੰਦੀ ਵੀ ਇਹ ਵੀ ਦੁੱਧ ਕੱਢੇਗੀ, ਉਹੀ ਸਹੀ ਰਿਹਾ ਕੰਮ ਉਵੇਂ। ਉਹ ਕੱਟੀ ਇਸ ਟਾਈਮ ਪਹਿਲੇ ਸੂਏ ਸੂਈ ਹੈ, ਤੇਰਾਂ ਲੀਟਰ ਦੁੱਧ ਦੇਣ ਡਈ। ਜੇ ਉਹ ਮੈਨੂੰ ਪਤਾ ਸੀ ਉਹਦੀ ਮਾਂ ਦਾ ਤਾਂ ਉਹ ਕੱਟੀ ਲੈ ਲਈ ਮੈਂ ਵੀ ਚਲੋ ਵਧੀਆ ਦੁੱਧ ਦੇਗੀ। ਜਿਹੜੀ ਤੁਸੀਂ ਫੋਨ 'ਤੇ ਮੰਗਾ ਲਈ, ਆਰਡਰ ਕਰ ਲਈ, ਲਾ ਲਓ ਤੁਸੀਂ ਫੋਨ ਕਰਤਾ ਕਿਸੇ ਨੂੰ ਬਈ ਕੱਟੀ ਕਿਸੇ ਨੇ ਪਾਤੀ ਮੇਰੇ ਵਰਗੇ ਨੇ ਹੈ ਨਾ ਵੀ ਆਹ ਵੇਖੋ ਕੱਟੀ ਬੜੀ ਵਧੀਆ, ਇਹਦੀ ਮਾਂ ਜੀ ਇੰਨਾ ਦੁੱਧ ਦਿੰਦੀ ਹੈ, ਇਹਦਾ ਪਿਓ ਆਹ ਹੈ ਜੀ, ਤੁਸੀਂ ਚੁੱਕ ਕੇ ਆਰਡਰ ਕਰ ਦੇਣਾ ਜਾਂ ਜਾ ਕੇ ਤੁਸੀਂ ਕੱਟੀ ਦੇ ਆਪਾਂ ਲੱਛਣ ਵੇਖ ਸਕਦੇ ਹਾਂ ਆਪਾਂ ਵੀ ਦੁੱਧ ਵਾਲੇ ਹੈ ਨੇ ਕਿ ਨਹੀਂ, ਆਪਾਂ ਨੂੰ ਬਾਕੀ ਉਹਦਾ ਕੋਈ ਪਤਾ ਨਹੀਂ ਗਾ ਵੀ ਇਹ ਕਿਹਦੇ 'ਤੇ ਜਾਏਗੀ ਜਾਂ ਇਹ ਸੀਲ ਹੋਏਗੀ। ਜੇ ਇਹਦੀ ਮਾਂ ਸੀਲ ਸੀ ਇਹ ਵੀ ਸੀਲ ਜਾਏਗੀ, ਦੁੱਧ ਆਪਾਂ ਨੂੰ ਵਧੀਆ ਦੇਗੀ ਦੋਵੇਂ ਟਾਈਮ। ਜ਼ਿਆਦਾ ਇਹ ਵੇਖਿਆ ਕਰੋ ਵੀ ਜਿਹੜੀ ਮੱਝ ਆਪਾਂ ਨੂੰ ਲੰਮਾ ਟਾਈਮ ਦੁੱਧ ਦਿੰਦੀ ਹੈ ਉਹਦੇ ਬੱਚੇ ਰੱਖਣ 'ਚ ਫਾਇਦਾ, ਹਰੇਕ ਬੱਚਾ ਰੱਖਣ 'ਚ ਕੋਈ ਫਾਇਦਾ ਨਹੀਂ। ਉਹ ਤਾਂ ਮੈਂ ਵੀ ਕਹਿੰਦਾ ਵੀ ਹੁਣ ਤੁਸੀਂ ਲਾ ਲਓ ਕੱਟੀ ਲੈ ਲਈ ਕੋਈ ਕੱਟੀ ਤੁਸੀਂ ਮੁੱਲ ਲੈ ਲਈ ਤੀਹ ਹਜ਼ਾਰ ਦੀ ਲੈ ਲਈ, ਚਾਲੀ ਦੀ ਲੈ ਲਈ, ਕੱਲ੍ਹ ਨੂੰ ਤੁਸੀਂ ਉਹਨੂੰ ਚੰਗੀ ਸੇਵਾ ਕੀਤੀ ਉਹਦੀ, ਉਹ ਕੱਲ੍ਹ ਨੂੰ ਫਿਰ ਤੁਹਾਨੂੰ ਅੱਠ ਕਿੱਲੋ ਹੀ ਦੇ, ਫਿਰ ਤੁਹਾਡਾ ਮਨ ਦੁਖੇਗਾ ਕਿ ਨਹੀਂ? ਤੁਸੀਂ ਆਖਣਾ ਇਹ ਕੰਮ 'ਚ ਕੋਈ ਫਾਇਦਾ ਨਹੀਂ, ਘਾਟਾ ਹੀ ਘਾਟਾ। ਬਾਕੀ ਘਾਟਾ ਜਦੋਂ ਅੱਠ ਲੀਟਰ ਵਾਲੀ ਆਪਾਂ ਪਾਲਾਂਗੇ, ਉਹਦੀ ਕੱਟੀ ਪਾਲਾਂਗੇ, ਇੰਨੀ ਸੇਵਾ ਕਰਾਂਗੇ ਤੇ ਉਹ ਘਾਟਾ ਹੀ ਪੈਣਾ। ਜਿਹੜੀ ਮੱਝ ਆਪ ਅੱਠ ਦਸ ਲੀਟਰ ਦਿੰਦੀ ਉਹਦੀ ਕੱਟੀ ਅੱਗੋਂ ਬਾਰਾਂ ਚੌਦਾਂ ਲੀਟਰ ਕੱਢੇਗੀ, ਤੁਸੀਂ ਵੀ ਤੁਹਾਡਾ ਵੀ ਮਨ ਖੁਸ਼ ਹੋਏਗਾ ਵੀ ਆਪਾਂ ਵਧੀਆ ਟੀਕਾ ਲਵਾਇਆ ਸੀ ਤੇ ਆਪਣੀ ਅਗਾਂਹ ਕੱਟੀ ਵਧੀਆ ਦੁੱਧ ਕੱਢਣ ਡਈ। ਵੀ ਐਵੇਂ ਨਾ ਫੋਨਾਂ 'ਤੇ ਫਸਿਆ ਜੇ ਕਿਸੇ ਬਥੇਰੇ ਵੀਡੀਓ ਪਾਉਂਦੇ ਨੇ ਕੱਲੀਆਂ ਕੱਟੀਆਂ ਦੀਆਂ, ਨਾ ਉਹਨਾਂ ਨੂੰ ਪਤਾ ਹੁੰਦਾ ਵੀ ਇਹਦੀ ਮਾਂ ਕਿੰਨਾ ਦੁੱਧ ਤੇ ਵੇ, ਨਾ ਉਹਦੇ ਪਿਓ ਦਾ ਪਤਾ ਹੁੰਦਾ। ਅਗਲਾ ਆਪਾਂ ਨੂੰ ਆਖ ਛੱਡਦਾ ਇਹਦੀ ਮਾਂ ਜੀ ਪੰਦਰਾਂ ਲੀਟਰ ਦੁੱਧ ਵਾਲੀ, ਇਹਦੀ ਮਾਂ ਜੀ ਵੀਹ ਲੀਟਰ ਦੁੱਧ ਵਾਲੀ ਹੈ। ਵੀ ਆਪਣੇ ਕੋਲ ਤੁਹਾਨੂੰ ਕੀ ਸਬੂਤ ਹੈ ਵੀ ਕੱਲ੍ਹ ਨੂੰ ਤੁਸੀਂ ਲਿਆ ਕੇ ਪਾਲ ਲਓ ਤੇ ਤੁਹਾਡੇ ਕੋਲ ਵੀਹ ਲੀਟਰ ਕੱਢੇਗੀ ਦੁੱਧ? ਜੇ ਨਾ ਵੀਹ ਲੀਟਰ ਕੱਢਿਆ ਤਾਂ ਤੁਸੀਂ ਕੀ ਕਰ ਲਓਗੇ ਕਿਸੇ ਦਾ? ਅੱਜ ਮੇਰੇ ਤੋਂ ਹੀ ਤੁਸੀਂ ਕੱਟੀ ਲੈ ਜਾਓਗੇ, ਏਡੀ ਕੁ ਕੋਈ ਲੈ ਕੇ ਲਾ ਲਓ, ਮੈਂ ਵੇਚਦਾ ਨਹੀਂ, ਬਾਕੀ ਸੇਲ ਪਰਚੇਜ ਦਾ ਮੇਰਾ ਕੰਮ ਨਹੀਂ ਹੈਗਾ।
ਐਡੀ ਕੁ ਕੱਟੀ ਲੈ ਜਾਓਗੇ ਤੁਸੀਂ, ਲਾ ਲਓ ਮੇਰੇ ਤੋਂ, ਤੁਸੀਂ ਸਾਂਭ ਲਓਗੇ, ਅੱਜ ਤੋਂ ਦੋ ਸਾਲਾਂ ਨੂੰ, ਸਾਲ ਡੇਢ ਨੂੰ ਜਾ ਕੇ ਸੂ ਪੈਂਦੀ ਤੁਹਾਡੇ ਕੋਲ। ਤੇ ਮੈਂ ਉਹ ਕੀ ਕਹਾਂਗਾ ਤੁਹਾਨੂੰ? ਤੁਸੀਂ ਕੱਲ੍ਹ ਨੂੰ ਮੈਨੂੰ ਕਹੋਗੇ ਵੀ ਉਹਨੇ ਦੁੱਧ ਨਹੀਂ ਕੱਢਿਆ, ਮੈਂ ਕਹਾਂਗਾ ਭਾਈ ਤੇਰੀ ਸਾਂਭ ਕੋ ਨਹੀਂ, ਤੇਰੇ ਕੋਲ ਸਾਂਭੀ ਨਹੀਂ ਗਈ। ਮੈਂ ਸੌ ਤੁਹਾਨੂੰ ਆਖਾਂ, ਤੁਸੀਂ ਕੁਛ ਨਹੀਂ ਕਰ ਸਕਦੇ। ਹੁਣ ਕਈ ਵੀਰਾਂ ਦੇ ਫੋਨ ਆਉਣਗੇ, ਕਹਿਣਗੇ ਵੀ ਸਾਡੀ ਮੱਝ ਵਧੀਆ ਝੋਟੀ ਹੈ ਸਾਡੀ, ਮੋਟੀ ਵੀ, ਉੱਚੀ ਲੰਮੀ ਵੀ ਹੈ, ਪਰ ਉਹ ਦੁੱਧ ਦੋ ਕਿਲੋ ਸਵੇਰੇ ਦਿੰਦੀ, ਦੁੱਧ ਛੇ ਕਿਲੋ, ਦੋ ਕਿਲੋ ਸ਼ਾਮ ਨੂੰ ਦਿੰਦੀ ਹੈ। ਉਹਦਾ ਕੀ ਫਾਇਦਾ ਆਇਆ? ਵੀ ਉਹੀ ਗੱਲ, ਜਦੋਂ ਬਰੀਡ ਹੀ ਕੋਈ ਤੁਸੀਂ ਸਾਂਭ ਵੀ ਲਈ, ਦੁੱਧ ਫਿਰ ਚਾਰ ਕਿਲੋ ਹੀ ਤੁਹਾਨੂੰ ਦੇਣ ਡਈ ਹੈ, ਵੀ ਉਹ ਵਧੀਆ ਕਿੱਥੋਂ ਹੈ ਫਿਰ? ਉਹ ਤੁਸੀਂ ਚੰਮ ਹੀ ਥੋੜਾ ਘਰ ਖਿਲਾਰਨਾ, ਵੀ ਤੁਸੀਂ ਲੋਕਾਂ ਨੂੰ ਥੋੜੀ ਵਿਖਾਣਾ ਵੀ ਸਾਡੇ ਕੋਲ ਮੱਝ ਹੈਗੀ ਏ, ਵੀ ਆਹ ਵੇਖੋ ਬੜੀ ਤਕੜੀ ਮੱਝ ਏ, ਜਾਂ ਆਪਾਂ ਰੂੜੀ ਤੇ ਕੰਮ ਕਰਨਾ, ਵੀ ਆਪਾਂ ਗੋਹੇ ਤੇ ਕੰਮ ਕਰਨਾ, ਵੀ ਗੋਹਾ ਵੇਚਣਾ ਜਿਹੜਾ ਆਪਾਂ ਉਹਦਾ ਵੀ ਆਪਾਂ ਤੇ ਇਹਦਾ ਆਪਾਂ ਹੁਣ ਡੇਅਰੀ ਫਾਰਮ ਚੋਂ ਨਾ ਦੁੱਧ ਤੇ ਜ਼ਿਆਦਾ ਤੁਹਾਨੂੰ ਪਤਾ ਵੀ ਆਪਣੀ ਬਚਤ ਹੈ ਦੁੱਧ ਤੇ, ਵੀ ਆਪਾਂ ਖਰਚੇ ਤੇ ਸਾਰੇ ਪਾਸੇ ਲੱਗਦੇ ਨੇ ਆਪਣੇ, ਕੋਈ ਫੀਡ ਤੇ ਵੀ ਖਰਚਾ ਆਏਗਾ, ਜੇ ਹੁਣ ਮੁਲਾਜ਼ਮ ਰੱਖੇ ਨੇ ਅਸੀਂ ਉੱਤੇ ਵੀ ਖਰਚਾ ਆਏਗਾ, ਜੇ ਕੋਈ ਆਪਾਂ ਮਤਲਬ ਹੋਰ ਕੰਮ ਕਰਨੇ ਨੇ ਤਾਂ ਉੱਤੇ ਵੀ ਖਰਚਾ ਆਏ, ਤੇ ਆਪਾਂ ਨੂੰ ਆਮਦਨ ਕਿੱਥੋਂ ਆਉਣੀ ਇਕੱਲੇ ਦੁੱਧ ਤੇ? ਜੇ ਦੁੱਧ ਤੇ ਆਮਦਨ ਤੇ ਤਾਂ ਹੀ ਆਈ ਨਾ ਜੇ ਆਪਣੇ ਕੋਲ ਮੱਝਾਂ ਦੁੱਧ ਦੇਣ ਵਾਲੀਆਂ ਨੇ। ਮੈਂ ਇਹ ਨਹੀਂ ਆਂਦਾ ਵੀ ਤੁਸੀਂ ਸ਼ੁਰੂ ਹੀ ਵੀ ਆਪਾਂ ਨੂੰ ਆਮਦਨ ਤੇ ਇੱਕੋ ਹੀ ਤਰੀਕੇ ਤੋਂ ਆਉਣੀ ਹੈ ਨਾ ਪਹਿਲਾਂ ਤੇ ਦੁੱਧ ਤੋਂ। ਜੇ ਆਪਣੇ ਕੋਲ ਬਰੀਡ ਦੀਆਂ ਮੱਝਾਂ ਨਹੀਂ ਹੈਗੀਆਂ ਤੇ ਦੁੱਧ ਆਪਣੇ ਕੋਲ ਘੱਟ ਏ, ਤੇ ਆਪਾਂ ਨੂੰ ਆਮਦਨ ਵੀ ਉਨੀ ਕੁ ਰਹਿਣੀ ਹੈ। ਬੱਚੇ ਵੀ ਆਪਾਂ ਉਹਦੇ ਪਾਲਣੇ ਨੇ, ਜਿਹੜੀ ਮੱਝ ਥੱਲੇ ਦੁੱਧ ਵੀ ਜ਼ਿਆਦਾ ਹੋਏਗਾ ਉਹ ਆਪਾਂ ਬੱਚੇ ਨੂੰ ਵੀ ਕੋਈ ਕਿਲੋ ਵੱਧ ਪਿਆ ਦਾਂਗੇ, ਬੱਚਾ ਵੀ ਪਲ ਜਾਏਗਾ। ਆਪਾਂ ਨੂੰ ਦੋ ਫਾਇਦੇ ਹੋਣਗੇ ਬਰੀਡ ਤੇ। ਫਿਰ ਆਪਾਂ ਨੂੰ ਦੂਜਾ ਫਾਇਦਾ ਇਹ ਵੀ ਆਪਣੇ ਬੱਚੇ ਮਹਿੰਗੇ ਵਿਕਣਗੇ। ਜੇ ਲਾ ਲਓ ਤੁਹਾਡੇ ਕੋਲ ਬਰੀਡ ਦਾ ਬੱਚਾ, ਮੈਨੂੰ ਪਤਾ ਵੀ ਕਿਸੇ ਬੰਦੇ ਕੋਲ ਮੱਝ ਏ, ਹੁਣ ਕਈ ਸਾਡੇ ਬਰੀਡਰ ਬੰਦੇ ਇਹੋ ਜਿਹੇ ਨੇ ਜਿਨ੍ਹਾਂ ਨੂੰ ਮੈਂ ਜਾਣਦਾ, ਮੱਝ ਸੂਣ ਤੋਂ ਪਹਿਲਾਂ ਹੀ ਉਹਨਾਂ ਦੇ ਬੱਚੇ ਦੀ ਬੁਕਿੰਗ ਹੋ ਜਾਂਦੀ ਹੈ, ਵੀ ਪਹਿਲੀ ਬੁਕਿੰਗ ਹੋ ਜਾਂਦੀ ਵੀ ਐਤਕੀ ਬੱਚਾ ਤੂੰ ਸਾਨੂੰ ਦੇਣਾ, ਚਾਹੇ ਕੱਟੀ ਹੈ ਚਾਹੇ ਕੱਟਾ ਹੈ, ਅਗਲੇ ਪਹਿਲਾਂ ਹੀ ਲੈ ਜਾਂਦੇ ਨੇ, ਕਿਉਂਕਿ ਉਹਨਾਂ ਨੂੰ ਪਤਾ ਵੀ ਇਹ ਮੱਝ ਜ਼ਿਆਦਾ ਦੁੱਧ ਵਾਲੀ ਹੈ, ਇਹਦਾ ਬੱਚਾ ਵੀ ਜ਼ਿਆਦਾ ਦੁੱਧ ਹੀ ਦੇਵੇਗਾ। ਵੀ ਇਸ ਕਰਕੇ ਦੁੱਧ ਵੱਲੋਂ ਵੀ ਫਾਇਦਾ ਹੋ ਗਿਆ ਉਹਦਾ, ਬੱਚਿਆਂ ਵੱਲੋਂ ਵੀ ਫਾਇਦਾ ਹੋ ਗਿਆ। ਜੇ ਕੱਲ੍ਹ ਨੂੰ ਆਪਾਂ ਜ਼ਿਆਦਾ ਬੱਚੇ ਨਹੀਂ ਪਾਲ ਸਕਦੇ ਤੇ ਆਪਾਂ ਵੇਚ ਹੀ ਦਿੰਦੇ ਹਾਂ। ਤੇ ਇਹੀ ਤੁਹਾਨੂੰ ਮੈਂ ਕਹਿੰਦਾ ਵੀ ਬਰੀਡ ਤੇ ਹੀ ਕੰਮ ਕਰੋ, ਪਰ ਕਰੋ ਜ਼ੀਰੋ ਲੈਵਲ ਤੋਂ। ਕਿਉਂ ਜੇ ਹੁਣ ਲਾ ਲਓ ਮੇਰੇ ਕੋਲ ਦੋ ਮੱਝਾਂ ਤੋਂ ਅੱਜ ਟੋਟਲ ਮੇਰੇ ਕੋਲ ਬਾਈ ਤੇਈ ਜਾਨਵਰ ਹੋ ਗਏ ਨੇ। ਜੇ ਮੇਰੇ ਕੋਲ ਬਾਈ ਤੇਈ ਹੋ ਸਕਦੇ ਨੇ ਤਾਂ ਹਰੇਕ ਕੋਲ ਹੋ ਸਕਦੇ, ਤੁਸੀਂ ਵੀ ਕਰ ਸਕਦੇ ਹੋ। ਤੇ ਬਾਕੀ ਜਿਹੜੇ ਇੱਕ ਵੀਰ ਆਮਦਨ ਬਾਰੇ ਪੁੱਛਦਾ ਸੀ, ਉਹ ਆਪਾਂ ਅੱਡ ਤੋਂ ਸਾਰੀ ਡਿਟੇਲ ਬਣਾ ਕੇ ਪਾਵਾਂਗੇ ਆਮਦਨ ਦੀ, ਵੀ ਉਹ ਤਾਂ ਗੱਲਾਂ ਝੂਠ ਨੇ ਲੱਖਾਂ ਵਾਲੀਆਂ ਹਨਾ। ਆਪਾਂ ਜੋ ਆਪਾਂ ਨੂੰ ਬਚਦਾ ਆਪਾਂ ਵੀਡੀਓ 'ਚ ਅੱਗੇ ਵੀ ਸੱਚ ਹੀ ਪਾਉਂਦੇ ਨੇ, ਜੋ ਬਚਦਾ ਉਹ ਹੀ ਦੱਸਾਂਗੇ, ਤੇ ਜਿਹੜਾ ਕੁਝ ਨਹੀਂ ਬਚਦਾ ਉਹ ਆਪਾਂ ਕਿੱਥੋਂ ਦੱਸਾਂਗੇ, ਐਵੇਂ ਫਾਇਦਾ ਨਹੀਂ। ਕਿਉਂਕਿ ਜੇ ਮੈਂ ਝੂਠ ਮਾਰਦਾ ਮੈਨੂੰ ਲੱਖਾਂ ਬਚਦੇ ਨੇ ਤੇ ਤੁਸੀਂ ਕੋਈ ਉਹ ਨਹੀਂ ਕਰ ਲੈਣਾ, ਤੇ ਜੇ ਮੈਂ ਕਿਹਾ ਵੀ ਘੱਟ ਬਚਦੇ ਨੇ ਤੇ ਤੁਸੀਂ ਮੈਨੂੰ ਦੇ ਨਹੀਂ ਜਾਣਾ ਹਨਾ। ਵੀ ਆਪਾਂ ਜੋ ਪਾਵਾਂਗੇ ਸੱਚ ਦੱਸਾਂਗੇ, ਵੀਡੀਓ ਪਾਵਾਂਗੇ। ਬਾਕੀ ਜਿਹੜੇ ਵੀਰ ਨਵੇਂ ਨੇ ਆਪਣਾ ਚੈਨਲ ਸਬਸਕ੍ਰਾਈਬ ਕਰ ਲਓ, ਇੰਸਟਾਗ੍ਰਾਮ ਤੇ ਵੀ ਆਪਣਾ ਖਾਈ ਵਾਲਾ ਡੇਅਰੀ ਫਾਰਮ ਤੇ ਨਾਂ ਤੇ ਚੈਨਲ ਹੈ, ਫੇਸਬੁੱਕ ਤੇ ਵੀ, ਤੇ ਸਾਰੇ ਵੀਰ ਜਾ ਕੇ ਫੋਲੋ ਕਰ ਲਿਆ ਜੇ ਤੇ YouTube ਨੂੰ ਸਬਸਕ੍ਰਾਈਬ ਕਰ ਲਿਆ ਜੇ। ਆਪਾਂ ਇਹੋ ਜਿਹੀਆਂ ਵੀਡੀਓ ਮੱਝਾਂ ਦੀ ਲੈ ਕੇ ਆਉਂਦੇ, ਕੱਲੀ ਕੱਲੀ ਜਿਹੜੀ ਵੀ ਚੀਜ਼ ਦੀ ਤੁਹਾਨੂੰ ਦਿੱਕਤ ਹੁੰਦੀ ਹੈ ਨਾ, ਮੱਝਾਂ ਰੱਖੀਆਂ ਤੁਹਾਨੂੰ ਕੋਈ ਬੜੀਆਂ ਦਿੱਕਤਾਂ ਆਉਂਦੀਆਂ ਹੁੰਦੀਆਂ ਨੇ, ਤੁਸੀਂ ਥੱਲੇ ਕਮੈਂਟ ਕਰ ਦਿਆ ਕਰੋ ਵੀ ਆਪਾਂ ਨੂੰ ਆਹ ਦਿੱਕਤ ਆਉਣ ਡਈ ਹੈ, ਵੀ ਇਹਦੇ ਤੇ ਵੀਡੀਓ ਬਣਾਓ, ਆਪਾਂ ਉਹਦੇ ਤੇ ਪੂਰੀ ਵੀਡੀਓ ਬਣਾ ਕੇ ਪਾਵਾਂਗੇ। ਠੀਕ ਹੈ ਜੀ, ਸਤਿ ਸ੍ਰੀ ਅਕਾਲ, ਫਿਰ ਮਿਲਾਂਗੇ ਇੱਕ ਹੋਰ ਨਵੀਂ ਵੀਡੀਓ 'ਚ।